ਦੇ ਬਹੁਤ ਸਾਰੇ ਪ੍ਰਚਾਰਕ ਜਿਹੜੇ ਨੇ ਜਦੋਂ ਇਹ ਦਾਅਵੇ ਦਾ ਜ਼ਿਕਰ ਕਰਦੇ ਨੇ ਤੇ ਕਈ ਪ੍ਰਚਾਰਕ ਆਨੰਦਪੁਰ ਸਾਹਿਬ ਕਹਿੰਦੇ ਨੇ ਤੇ ਕਈ ਰਾਮੇ ਆਣਾ ਕਹਿੰਦੇ ਨੇ ਪਰ ਦੋਵਾਂ ਵਿੱਚੋਂ ਸਹੀ ਕੀ ਹੈ ਅਜੇ ਤੱਕ ਸਾਡਾ ਕਾਗਤਕ ਸੈ ਫੈਸਲਾ ਨਹੀਂ ਕਰ ਸਕਿਆ ਬਾਬਾ ਜੀਮਨ ਸਿੰਘ ਜੀ ਦੀ ਸ਼ਹੀਦੀ ਸਰਸਾ ਦੇ ਕੰਡੇ ਤੇ ਹੋਈ ਜਾਂ ਚਮਕੌਰ ਚ ਹੋਈ ਇਹਦਾ ਵੀ ਫੈਸਲਾ ਜੇ ਜਿਹੜਾ ਹੈ ਉਹ ਦੁਬਿਧਾ ਦੇ ਵਿੱਚ ਹੈ ਢਾਡੀ ਬੀਬੀ ਤਲੇਰ ਕੌਰ ਜੀ ਖਾਲਸਾ ਜਿਨ੍ਹਾਂ ਦੀ ਸਵੇਰੇ ਵੀਡੀਓ ਪਹੁੰਚੀ ਤੇ ਬੜਾ ਦੁੱਖ ਲੱਗਿਆ ਬਹੁਤ ਸਾਰੇ ਮਤਭੇਦ ਹਰ ਇੱਕ ਪ੍ਰਚਾਰਕ ਦੇ ਵਿੱਚ ਹੁੰਦੇ ਨੇ ਸੰਗਤ ਦੇ ਵਿੱਚ ਹੁੰਦੇ ਨੇ ਹਰ ਇੱਕ ਕੌਮ ਦੇ ਵਿੱਚ ਹੁੰਦੇ ਨੇ ਪਰ ਹਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਕੁਝ ਲੋਕ ਆਪਣੀ ਵਿਚਾਰਧਾਰਾ ਪ੍ਰਚਾਰਕਾਂ ਤੇ ਥੋਪਣੀ ਚਾਹੁੰਦੇ ਨੇ ਬੀਬੀ ਦਲੇਰ ਕੌਰ ਜੀ ਦੇ ਉੱਤੇ ਉਹਨਾਂ ਨੇ ਆਪਣੇ ਵਿਚਾਰ ਥੋਪਣ ਦੀ ਜੜੀ ਹੀ ਕੋਸ਼ਿਸ਼ ਕੀਤੀ ਸੀ ਹਾਲਾਂਕਿ ਹਰ ਇੱਕ ਪ੍ਰਚਾਰਕ ਦਾ ਇਹ ਯਤਨ ਹੁੰਦਾ ਹੈ ਕਿ ਪਰਚਲਤ ਇਤਿਹਾਸ ਜਿਹੜਾ ਸੰਗਤਾਂ ਦੇ ਵਿੱਚ ਰੱਖਿਆ ਜਾਵੇ ਕਿ ਸੰਗਤਾਂ ਕਿਸੇ ਦੁੱਧਾ ਦੇ ਵਿੱਚ ਨਾ ਪੈ ਹੁਣ ਬਹੁਤ ਸਾਰੇ ਮਤ ਭੇਦ ਨੇ ਤੇ ਜਿੰਨਾ ਮਤ ਭੇਦਾਂ ਦੇ ਵਿੱਚ ਸੰਗਤ ਜਿਹੜੀ ਤੁੱਟਾਂ ਚ ਪੈ ਜਾਂਦੀ ਏ ਇਹ ਜਿੰਨੇ ਵੀ ਫੈਸਲੇ ਨੇ ਜਿੰਨੇ ਵੀ ਨਿਰਣੇ ਨੇ ਇਕਾਤਤ ਸਹਿਤ ਹੋਣੇ ਚਾਹੀਦੇ ਨੇ ਉਦਾਹਰਨ ਤੇ ਤੌਰ ਤੇ ਬਹੁਤ ਸਾਰੇ ਪ੍ਰਚਾਰਕ ਜਿਹੜੇ ਨੇ ਜਦੋਂ ਇਹ ਦਾਅਵੇ ਦਾ ਜ਼ਿਕਰ ਕਰਦੇ ਨੇ ਤੇ ਕਈ ਪ੍ਰਚਾਰਕ ਆਨੰਦਪੁਰ ਸਾਹਿਬ ਕਹਿੰਦੇ ਨੇ ਤੇ ਕਈ ਰਾਮੇ ਆਣਾ ਕਹਿੰਦੇ ਨੇ ਪਰ ਦੋਵਾਂ ਵਿੱਚੋਂ ਸਹੀ ਕੀ ਹੈ ਅਜੇ ਤੱਕ ਸਾਡਾ ਇਕਾਤਤ ਸਹਿ ਫੈਸਲਾ ਨਹੀਂ ਕਰ ਸਕਿਆ ਦੂਸਰਾ ਮਤ ਭੇਦ ਬਾਬਾ ਜੀਵਨ ਸਿੰਘ ਜੀ ਦੀ ਸ਼ਹੀਦੀ ਸਰਸਾ ਦੇ ਕੰਡੇ ਤੇ ਹੋਈ ਜਾਂ ਚਮਕੌਰ ਚ ਹੋਈ ਇਹਦਾ ਵੀ ਫੈਸਲਾ ਜੇ ਜਿਹੜਾ ਹੈ ਉਹ ਦੁਬਿਧਾ ਦੇ ਵਿੱਚ ਹੈ ਕਈ ਕਹਿੰਦੇ ਸਰਸਾ ਦੇ ਕੰਡੇ ਕਈ ਕਹਿੰਦੇ ਨੀ ਚਮਕੌਰ ਦੀ ਧਰਤੀ ਤੇ ਇਸੇ ਤਰ੍ਹਾਂ ਬੀਬੀ ਦਲੇਰ ਕੌਰ ਜੀ ਦੇ ਨਾਲ ਵੀ ਇਹ ਜਿਹੜਾ ਸੀ મતਭੇਦ ਹੋਇਆ ਕਿ ਉਹ ਲੋਕ ਕੁਝ ਕਹਿ ਰਹੇ ਸੀ ਕਹਿੰਦੇ ਸਨ ਕਿ ਕਲਗੀ ਜਿਹੜੀ ਹੈ ਉਹ ਬਾਬਾ ਜੀਵਨ ਸਿੰਘ ਜੀ ਨੂੰ ਦਿੱਤੀ ਗਈ ਹੈ ਪਰ ਜਿਹੜੀ ਪਰਚਲਿਤ ਰੀਤ ਹੈ ਜਾਂ ਪ੍ਰਚਲਿਤ ਇਤਿਹਾਸ ਹੈ ਉਹ ਇਹ ਕਹਿੰਦਾ ਹੈ ਕਿ ਜਿਹੜੀ ਕਲਕੀ ਸੀ ਉਹ ਭਾਈ ਸੰਗਤ ਸਿੰਘ ਜੀ ਨੂੰ ਦਿੱਤੀ ਗਈ ਸੀ ਭਾਈ ਸੰਗਤ ਸਿੰਘ ਜੀ ਬਾਬਾ ਜੀਵਨ ਸਿੰਘ ਜੀ ਦੇ ਭਰਾ ਸਨ ਫਰਕ ਤਾਂ ਕੋਈ ਨਹੀਂ ਹੈ ਪਰ ਇੱਥੇ ਮਤਭੇਦ ਜਿਹੜੇ ਨੇ ਉਹ ਆਪੋ ਆਪਣੇ ਲੈ ਕੇ ਲੋਕ ਜਿਹੜੇ ਨੇ ਉਥੋਂ ਆਪਣਾ ਚਾਹੁੰਦੇ ਨੇ ਬਹੁਤ ਸਾਰੇ ਮਤਭੇਦ ਨੇ ਜਿਨ੍ਹਾਂ ਦਾ ਨਿਰਣਾ ਅੱਜ ਤੱਕ ਸਾਡੀ ਕਮੇਟੀ ਕਰ ਸਕੀ ਬਾਬਾ ਜੀਵਨ ਸਿੰਘ ਜੀ ਦਾ ਪਾਪੀ ਬਾਬਾ ਚੱਤਾ ਜੀ ਦਾ ਜਨਮ ਕਿੱਥੇ ਹੋਇਆ ਕਤੂ ਨੰਗਲ ਹੋਇਆ ਗੱਗੋਮਾਲ ਹੋਇਆ ਰਮਦਾਸ ਹੋਇਆ ਜਾਂ ਪਟਨੇ ਦੀ ਧਰਤੀ ਤੇ ਹੋਇਆ ਅੱਜ ਤੱਕ ਵੀ ਵਿਦਵਾਨਾਂ ਦੇ ਕੋਲੇ ਫੈਸਲਾ ਨਹੀਂ ਹੋ ਸਕਿਆ ਹੋਰ ਵੀ ਬਹੁਤ ਸਾਰੇ ਮਤਭੇਦ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਜਨਮ ਤਰੀਕ ਦੇ ਮਤਭੇਦ ਗੁਰੂ ਨਾਨਕ ਸਾਹਿਬ ਜੀ ਦੀ ਜਨਮ ਤਰੀਕ ਦੇ ਮਤਭੇਦ ਅਜੇ ਤੱਕ ਸਾਡੀ ਕੌਮ ਸਾਡੇ ਜਥੇਦਾਰ ਸਾਡਾ ਆਕਾਰ ਤਖਤ ਇਹ ਨਿਰਣਾ ਨਹੀਂ ਕਰ ਸਕਿਆ ਕਿ ਅਸਲੀ ਤਰੀਕ ਕਿਹੜੀ ਹੈ ਬਾਬਾ ਜੀਵਨ ਸਿੰਘ ਜੀ ਦੀ ਸ਼ਹੀਦੀ ਕਿੱਥੇ ਹੋਈ ਕਲਗੀ ਤੋੜਾ ਕਿਸ ਨੂੰ ਦਿੱਤਾ ਗਿਆ ਹੋਰ ਵੀ ਬਹੁਤ ਸਾਰੇ ਮਤਭੇਦ ਨੇ ਜਿਨ੍ਹਾਂ ਦਾ ਨਿਰਣਾ ਜਿੰਨਾ ਦਾ ਫੈਸਲਾ ਸਿਰਫ ਅਕਾਲ ਤਖਤ ਸਾਹਿਬ ਹੀ ਕਰ ਸਕਦਾ ਹੈ ਸੋ ਮੈਂ ਬੇਨਤੀ ਕਰਦੀ ਆ ਜੀ ਇਵੇਂ ਪ੍ਰਚਾਰਕਾਂ ਨੂੰ ਘੇਰ ਕੇ ਪ੍ਰਚਾਰਕਾਂ ਦੇ ਸੰਬਾਗ ਨੂੰ ਰੱਦ ਕਰਕੇ ਤੁਹਾਨੂੰ ਕੁਝ ਨਹੀਂ ਮਿਲਣਾ ਕਿਉਂਕਿ ਪ੍ਰਚਾਰਕ ਆਪਣੀ ਕੋਸ਼ਿਸ਼ ਕਰਦੇ ਨੇ ਸੰਗਤਾਂ ਨੂੰ ਜੋੜਨ ਦਾ ਯਤਨ ਕਰਦੇ ਨੇ ਹਰ ਇੱਕ ਪ੍ਰਚਾਰਕ ਹਰ ਇੱਕ ਕਥਾਵਾਚ ਹਰ ਇੱਕ ਕਵੀਸ਼ਰ ਹਰ ਇੱਕ ਗ੍ਰੰਥੀ ਹਰ ਇੱਕ ਰਾਗੀ ਇਹ ਕੋਸ਼ਿਸ਼ ਕਰਦਾ ਹੈ ਯਤਨ ਕਰਦਾ ਹੈ ਕਿ ਸੰਗਤਾਂ ਦੇ ਵਿੱਚ ਉਤਪਨ ਨਾ ਪਾਈ ਜਾਵੇ ਜਿੰਨਾ ਜਿੰਨਾ ਕਿਸੇ ਨੇ ਪੜਿਆ ਉਹ ਆਪਣੀ ਮਤਬੁద్ధి ਦੇ ਅਨੁਸਾਰ ਸੰਗਤਾਂ ਦੇ ਵਿੱਚ ਇਤਿਹਾਸ ਪਹੁੰਚਾਉਣ ਦਾ ਯਤਨ ਕਰਦਾ ਏ ਸੋ ਮੈਂ ਸੰਗਤਾਂ ਨੂੰ ਬੇਨਤੀ ਕਰਦੀ ਆ ਕਿ ਜਿੰਨੀਆਂ ਵੀ ਤੁ ਬਦਾਵਾਂ ਨੇ ਉਹ ਪ੍ਰਚਾਰਕ ਹੱਲ ਨਹੀਂ ਕਰ ਸਕਦੇ ਇਸ ਕਰਕੇ ਇੱਕ ਹੀ ਬੇਨਤੀ ਹੈ ਕਿ ਆਕਾਰ ਤੁੱਤ ਸਾਹਿਬ ਦੇ ਜਿੰਨੇ ਵੀ ਜਥੇਦਾਰ ਨੇ ਪੰਜਾਂ ਤੱਤਾਂ ਦੇ ਜਥੇਦਾਰ ਇਕੱਠੇ ਹੋਣ ਇਹ ਜਿਹੜੇ ਹਰ ਵਾਰ ਮਤਭੇਦ ਪਾਏ ਜਾਂਦੇ ਨੇ ਹਰ ਵਾਰ ਖਰੇਵੇਂ ਜਿਹੜੇ ਨੇ ਉਹ ਪਾਏ ਜਾਂਦੇ ਨੇ ਇਨਾਂ ਦਾ ਨਿਰਣਾ ਕਰਕੇ ਕੌਮ ਦੇ ਜਿਹੜੇ ਪ੍ਰਚਾਰਕ ਢਾਟੀ ਲਾ ਕੇ ਕਮਿਸ਼ਨਰ ਨੇ ਉਹਨਾਂ ਨੂੰ ਸਮਝਾਉਣ ਦਾ ਵੀ ਯਤਨ ਕੀਤਾ ਜਾਵੇ ਤਾਂ ਜੋ ਸਾਡੀ ਜਿਹੜੀ ਸੰਤੁਸ਼ਟਤਾ ਦੇ ਵਿੱਚ ਨਾ ਪਵੇ ਉਮੀਦ ਕਰਦੀ ਹਾਂ ਕਿ ਤੁਸੀਂ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਜੋ ਸਾਡੇ ਛਥੀ ਦਾਰ ਜਿਹੜੇ ਨੇ ਉਹ ਕੋਈ ਨਾ ਕੋਈ ਫੈਸਲਾ ਜ਼ਰੂਰ ਲੈ ਸਕਣ ਬਹੁਤੇ ਬਹੁਤ ਸਾਰੇ ਪ੍ਰਚਾਰਕ ਜਿਹੜੇ ਨੇ ਜਦੋਂ ਇਹ ਦਾਅਵੇ ਦਾ ਜ਼ਿਕਰ ਕਰਦੇ ਨੇ ਤੇ ਕਈ ਪ੍ਰਚਾਰਕ ਆਨੰਦਪੁਰ ਸਾਹਿਬ ਕਹਿੰਦੇ ਨੇ ਤੇ ਕਈ ਰਾਮੇ ਆਣਾ ਕਹਿੰਦੇ ਪਰ ਦੋਵਾਂ ਵਿੱਚੋਂ ਸਹੀ ਕੀ ਹੈ ਅਜੇ ਤੱਕ ਸਾਡਾ ਅਕਾਲ ਤਖਸੈ ਫੈਸਲਾ ਨਹੀਂ ਕਰ ਸਕਿਆ ਬਾਬਾ ਜੀਮਨ ਸਿੰਘ ਜੀ ਦੀ ਸ਼ਹੀਦੀ ਸਰਸਾ ਦੇ ਕੰਡੇ ਤੇ ਹੋਈ ਜਾਂ ਚਮਕੌਰ ਚ ਹੋਈ ਇਹਦਾ ਵੀ ਫੈਸਲਾ ਜੇ ਜੜਾ ਹੈ ਉਹ ਦੁਬਿਧਾ ਦੇ ਵਿੱਚ ਹੈ ਢਾਡੀ ਬੀਬੀ ਤਲੇਰ ਕੌਰ ਜੀ ਖਾਲਸਾ ਜਿਨ੍ਹਾਂ ਦੀ ਸਵੇਰੇ ਵੀਡੀਓ ਪਹੁੰਚੀ ਤੇ ਬੜਾ ਦੁੱਖ ਲੱਗਿਆ ਬਹੁਤ ਸਾਰੇ ਮਤਭੇਦ ਹਰ ਇੱਕ ਪ੍ਰਚਾਰਕ ਦੇ ਵਿੱਚ ਹੁੰਦੇ ਨੇ ਸੰਗਤ ਦੇ ਵਿੱਚ ਹੁੰਦੇ ਨੇ ਹਰ ਇੱਕ ਕੌਮ ਦੇ ਵਿੱਚ ਹੁੰਦੇ ਨੇ ਪਰ ਹਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਕੁਝ ਲੋਕ ਆਪਣੀ ਵਿਚਾਰਧਾਰਾ ਪ੍ਰਚਾਰਕਾਂ ਤੇ ਥੋਪਣੀ ਚਾਹੁੰਦੇ ਨੇ ਬੀਬੀ ਦਲੇਰ ਕੌਰ ਜੀ ਦੇ ਉੱਤੇ ਉਹਨਾਂ ਨੇ ਆਪਣੇ ਵਿਚਾਰ ਥੋਪਣ ਦੀ ਜੜੀ ਹੀ ਕੋਸ਼ਿਸ਼ ਕੀਤੀ ਸੀ ਹਾਲਾਂਕਿ ਹਰ ਇੱਕ ਪ੍ਰਚਾਰਕ ਦਾ ਇਹ ਯਤਨ ਹੁੰਦਾ ਹੈ ਕਿ ਪਰਚਲਤ ਇਤਿਹਾਸ ਜਿਹੜਾ ਉਸ ਸੰਗਤਾਂ ਦੇ ਵਿੱਚ ਰੱਖਿਆ ਜਾਵੇ ਕਿ ਸੰਗਤਾਂ ਕਿਸੇ ਦੁੱਤਾਂ ਦੇ ਵਿੱਚ ਨਾ ਪੈ ਹੁਣ ਬਹੁਤ ਸਾਰੇ ਮਤ ਭੇਦ ਨੇ ਤੇ ਜਿਨ੍ਹਾਂ ਮਤ ਭੇਦਾਂ ਦੇ ਵਿੱਚ ਸੰਗਤ ਜਿਹੜੀ ਦੁੱਤਾਂ ਚ ਪੈ ਜਾਂਦੀ ਏ ਇਹ ਜਿੰਨੇ ਵੀ ਫੈਸਲੇ ਨੇ ਜਿੰਨੇ ਵੀ ਨਿਰਣੇ ਨੇ ਇਹ ਕਾਥਤ ਸਤੋ ਹੋਣੀ ਚਾਹੀਦੇ ਨੇ ਉਦਾਹਰਨ ਤੇ ਤੌਰ ਤੇ ਬਹੁਤ ਸਾਰੇ ਪ੍ਰਚਾਰਕ ਜਿਹੜੇ ਨੇ ਜਦੋਂ ਇਹ ਦਾਅਵੇ ਦਾ ਜ਼ਿਕਰ ਕਰਦੇ ਨੇ ਤੇ ਕਈ ਪ੍ਰਚਾਰਕ ਅਨੰਦਪੁਰ ਸਾਹਿਬ ਕਹਿੰਦੇ ਨੇ ਤੇ ਕਈ ਰਾਮੇ ਆਣਾ ਕਹਿੰਦੇ ਨੇ ਪਰ ਦੋਵਾਂ ਵਿੱਚੋਂ ਸਹੀ ਕੀ ਹੈ ਅਜੇ ਤੱਕ ਸਾਡਾ ਕਾਥਤ ਸਹਿ ਫੈਸਲਾ ਨਹੀਂ ਕਰ ਸਕਿਆ ਦੂਸਰਾ ਮਤਭੇਦ ਬਾਬਾ ਜੀਵਨ ਸਿੰਘ ਜੀ ਦੀ ਸ਼ਹੀਦੀ ਸਰਸਾ ਦੇ ਕੰਡੇ ਤੇ ਹੋਈ ਜਾਂ ਚਮਕੌਰ ਚ ਹੋਈ ਇਹਦਾ ਵੀ ਫੈਸਲਾ ਜੇ ਜਿਹੜਾ ਹੈ ਉਹ ਦੁਬਿਧਾ ਦੇ ਵਿੱਚ ਹੈ ਕਈ ਕਹਿੰਦੇ ਸਰਸਾ ਦੇ ਕੰਡੇ ਕਈ ਕਹਿੰਦੇ ਨੀਚ ਮਕੌਰ ਦੀ ਧਰਤੀ ਤੇ ਇਸੇ ਤਰ੍ਹਾਂ ਬੀਬੀ ਤਲੇਰ ਕੌਰ ਜੀ ਦੇ ਨਾਲ ਵੀ ਇਹ ਜਿਹੜਾ ਸੀ મતਭੇਦ ਹੋਇਆ ਕਿ ਉਹ ਲੋਕ ਕੁਝ ਕਹਿ ਰਹੇ ਸੀ ਕਹਿੰਦੇ ਸਾਲ ਕਿ ਕਲਗੀ ਜਿਹੜੀ ਹੈ ਉਹ ਬਾਬਾ ਜੀਵਨ ਸਿੰਘ ਜੀ ਨੂੰ ਦਿੱਤੀ ਗਈ ਹੈ ਪਰ ਜਿਹੜੀ ਪਰਚਲਤ ਰੀਤ ਹੈ ਜਾਂ ਪਰਚਲਤ ਇਤਿਹਾਸ ਹੈ ਉਹ ਇਹ ਕਹਿੰਦਾ ਹੈ ਕਿ ਜਿਹੜੀ ਕਲਗੀ ਸੀ ਉਹ ਭਾਈ ਸੰਗਤ ਸਿੰਘ ਜੀ ਨੂੰ ਦਿੱਤੀ ਗਈ ਸੀ ਭਾਈ ਸੰਗਤ ਸਿੰਘ ਜੀ ਬਾਬਾ ਜੀਵਨ ਸਿੰਘ ਜੀ ਦੇ ਭਰਾ ਸਨ ਫਰਕ ਤਾਂ ਕੋਈ ਨਹੀਂ ਹੈ ਪਰ ਇੱਥੇ ਮਤਭੇਦ ਜਿਹੜੇ ਨੇ ਉਹ ਆਪੋ ਆਪਣੇ ਲੈ ਕੇ ਲੋਕ ਜਿਹੜੇ ਨੇ ਉਥੋਂ ਆਪਣਾ ਚਾਹੁੰਦੇ ਨੇ ਬਹੁਤ ਸਾਰੇ ਮਤਭੇਦ ਨੇ ਜਿਨ੍ਹਾਂ ਦਾ ਨਿਰਣਾ ਅੱਜ ਤੱਕ ਸਾਡੀ ਕਮੇਟੀ ਕਰ ਸਕੀ ਬਾਬਾ ਜੀਵਨ ਸਿੰਘ ਜੀ ਦਾ ਪਾਵਕੀ ਬਾਬਾ ਚੱਤਾ ਜੀ ਦਾ ਜਨਮ ਕਿੱਥੇ ਹੋਇਆ ਕਤੂ ਨੰਗਲ ਹੋਇਆ ਗੱਗੋਮਾਲ ਹੋਇਆ ਰਮਦਾਸ ਹੋਇਆ ਜਾਂ ਪਟਨੇ ਦੀ ਧਰਤੀ ਤੇ ਹੋਇਆ ਅੱਜ ਤੱਕ ਵੀ ਵਿਦਵਾਨਾਂ ਦੇ ਕੋਲੇ ਫੈਸਲਾ ਨਹੀਂ ਹੋ ਸਕਿਆ ਹੋਰ ਵੀ ਬਹੁਤ ਸਾਰੇ ਮਤਭੇਦ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਜਨਮ ਤਰੀਕ ਦੇ ਮਤਭੇਦ ਗੁਰੂ ਨਾਨਕ ਸਾਹਿਬ ਜੀ ਦੀ ਜਨਮ ਤਰੀਕ ਦੇ ਮਤਭੇਦ ਅਜੇ ਤੱਕ ਸਾਡੀ ਕੌਮ ਸਾਡੇ ਜਥੇਦਾਰ ਸਾਡਾ ਆਕਾਰ ਤਖਤ ਇਹ ਨਿਰਣਾ ਨਹੀਂ ਕਰ ਸਕਿਆ ਕਿ ਅਸਲੀ ਤਰੀਕ ਕਿਹੜੀ ਹੈ ਬਾਬਾ ਜੀਵਨ ਸਿੰਘ ਜੀ ਦੀ ਸ਼ਹੀਦੀ ਕਿੱਥੇ ਹੋਈ ਕਲਗੀ ਤੋੜਾ ਕਿਸ ਨੂੰ ਦਿੱਤਾ ਗਿਆ ਹੋਰ ਵੀ ਬਹੁਤ ਸਾਰੇ ਮਤਭੇਦ ਨੇ ਜਿਨ੍ਹਾਂ ਦਾ ਨਿਰਣਾ ਜਿਨ੍ਹਾਂ ਦਾ ਫੈਸਲਾ ਸਿਰਫ ਅਕਾਲ ਪਤਿ ਸਹਿਬ ਹੀ ਕਰ ਸਕਦਾ ਹੈ ਸੋ ਮੈਂ ਬੇਨਤੀ ਕਰਦੀ ਆ ਜੀ ਇਵੇਂ ਪ੍ਰਚਾਰਕਾਂ ਨੂੰ ਘੇਰ ਕੇ ਪ੍ਰਚਾਰਕਾਂ ਦੇ ਸੰਭਾਗ ਮੰਨ ਰਤ ਕਰਕੇ ਤੁਹਾਨੂੰ ਕੁਝ ਨਹੀਂ ਮਿਲਣਾ ਕਿਉਂਕਿ ਪ੍ਰਚਾਰਕ ਆਪਣੀ ਕੋਸ਼ਿਸ਼ ਕਰਦੇ ਨੇ ਸੰਗਤਾਂ ਨੂੰ ਜੋੜਨ ਦਾ ਯਤਨ ਕਰਦੇ ਨੇ ਹਰ ਇੱਕ ਪ੍ਰਚਾਰਕ ਹਰ ਇੱਕ ਕਥਾਵਾਚ ਹਰ ਇੱਕ ਕਵੀਸ਼ਰ ਹਰ ਇੱਕ ਗ੍ਰੰਥੀ ਹਰ ਇੱਕ ਰਾਗੀ ਇਹ ਕੋਸ਼ਿਸ਼ ਕਰਦਾ ਹੈ ਯਤਨ ਕਰਦਾ ਹੈ ਕਿ ਸੰਗਤਾਂ ਦੇ ਵਿੱਚ ਉਤਪਾਦ ਨਾ ਪਾਈ ਜਾਵੇ ਜਿੰਨਾ ਜਿੰਨਾ ਕਿਸੇ ਨੇ ਪੜਿਆ ਉਹ ਆਪਣੀ ਮਤਬੁਦੀ ਦੇ ਅਨੁਸਾਰ ਸੰਗਤਾਂ ਦੇ ਵਿੱਚ ਇਤਿਹਾਸ ਪਹੁੰਚਾਉਣ ਦਾ ਯਤਨ ਕਰਦਾ ਹੈ ਸੋ ਮੈਂ ਸੰਗਤਾਂ ਨੂੰ ਬੇਨਤੀ ਕਰਦੀ ਆ ਕਿ ਜਿੰਨੀਆਂ ਵੀ ਤੁ ਬਦਾਵਾਂ ਨੇ ਉਹ ਪ੍ਰਚਾਰਕ ਹੱਲ ਨਹੀਂ ਕਰ ਸਕਦੇ ਇਸ ਕਰਕੇ ਇੱਕ ਹੀ ਬੇਨਤੀ ਹੈ ਕਿ ਆਕਾਲ ਤਤ ਸਾਬ ਦੇ ਜਿੰਨੇ ਵੀ ਜਥੇਦਾਰ ਨੇ ਪੰਜਾ ਤਤਾਂ ਦੇ ਜਥੇਦਾਰ ਇਕੱਠੇ ਹੋਣ ਇਹ ਜਿਹੜੇ ਹਰ ਵਾਰ ਮਤਭੇਦ ਪਾਏ ਜਾਂਦੇ ਨੇ ਹਰ ਵਾਰ ਖਰੇਵੇਂ ਜਿਹੜੇ ਨੇ ਉਹ ਪਾਏ ਜਾਂਦੇ ਨੇ ਇਨਾਂ ਦਾ ਨਿਰਣਾ ਕਰਕੇ ਕੌਮ ਦੇ ਜਿਹੜੇ ਪ੍ਰਚਾਰਕ ਢਾਟੀ ਲਾ ਕੇ ਕਮਿਸ਼ਨਰ ਨੇ ਉਹਨਾਂ ਨੂੰ ਸਮਝਾਉਣ ਦਾ ਵੀ ਯਤਨ ਕੀਤਾ ਜਾਵੇ ਤਾਂ ਜੋ ਸਾਡੀ ਜਿਹੜੀ ਸੰਤੁਸ਼ਟਤਾ ਦੇ ਵਿੱਚ ਨਾ ਪਵੇ ਉਮੀਦ ਕਰਦੀ ਹਾਂ ਕਿ ਤੁਸੀਂ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਜੋ ਸਾਡੇ ਚਤਰੀਦਾਰ ਜਿਹੜੇ ਨੇ ਉਹ ਕੋਈ ਨਾ ਕੋਈ ਫੈਸਲਾ ਜ਼ਰੂਰ ਲੈ ਸਕਣ